ਦੂਰ ਅਸਮਾਨੋਂ ਕੀ ਝਾਕਦਾ ਏਂ ਤੂੰ, ਦਿਲ ਦੀ ਜ਼ਮੀਨ ਤੇ ਆ ਤੇ ਨੈਣਾਂ ਨੂੰ ਠੰਡ ਪਾ। ਕੁਝ ਅਜਿਹਾ ਹੀ MOOSEWALA ਦੇ ਫੈਨਸ ਉਸ ਲਈ ਸੋਚਦੇ ਨੇ। ਜਿਹਾਂ ਸਾਲ ਲੰਘ ਰਹੇ ਨੇ, ਪਰ ਉਹ ਕਾਲਾ ਦਿਨ ਭੁੱਲ ਨਹੀਂ ਹੁੰਦਾ। ਅੱਜ 29 ਮਈ ਸਿੱਧੂ MOOSEWALA ਦੀ ਤੀਜੀ ਬਰਸੀ ਹੈ। ਇਹਨਾਂ 3 ਸਾਲਾਂ ਦੇ ਵਿੱਚ ਕਿੰਨਾ ਕੁਝ ਬਦਲ ਚੁੱਕਿਆ ਹੈ। ਇਹਨਾਂ 3 ਸਾਲਾਂ ਦੇ ਵਿੱਚ ਸਿੱਧੂ ਦੇ ਘਰ ਇੱਕ ਛੋਟੇ ਭਰਾ ਦਾ ਜਨਮ ਹੋ ਚੁੱਕਿਆ ਹੈ। ਉਹਨਾਂ ਦੇ ਪਿਤਾ ਸਿਆਸਤ ਵਿੱਚ ਕਦਮ ਰੱਖ ਚੁੱਕੇ ਨੇ ਤੇ ਚੋਣ ਲੜਨ ਦਾ ਐਲਾਨ ਵੀ ਕਰ ਚੁੱਕੇ ਨੇ। ਇੰਨਾ ਹੀ ਨਹੀਂ, ਸਿੱਧੂ ਦੀ ਮੌਤ ਤੋਂ ਬਾਅਦ ਉਹਨਾਂ ਦੇ 8 ਗੀਤ ਵੀ ਰਿਲੀਜ਼ ਹੋ ਚੁੱਕੇ ਨੇ। ਦੂਜੇ ਪਾਸੇ ਅੰਗਰੇਜ਼ੀ ਗਾਇਕਾ ਸਟੈਫਲੌਨ ਡੌਨ ਨੇ ਤਾਂ AI ਦੇ ਜ਼ਰੀਏ MOOSEWALA ਦੀ ਆਵਾਜ਼ ਬਣਾ ਕੇ ਆਪਣੇ ਗੀਤ ਡੈਲੀਮਾ ਵਿੱਚ ਵਰਤੀ ਤੇ ਉਹਨਾਂ ਦੇ ਨਾਂ ਤੇ ਗੀਤ ਦਾ ਪ੍ਰਚਾਰ ਵੀ ਕੀਤਾ। ਦੱਸ ਦਈਏ, ਅੱਜ ਸਿੱਧੂ MOOSEWALA ਦੇ ਪਿੰਡ ਦੇ ਵਿੱਚ ਸਿੱਧੂ MOOSEWALA ਦੀ ਬਰਸੀ ਮਨਾਈ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨਾ ਜ਼ਿਆਦਾ ਉੱਥੇ ਇਕੱਠ ਹੋਇਆ। ਵੱਡੇ ਵੱਡੇ ਨਾਮੀ ਚਿਹਰੇ ਉੱਥੇ ਪਹੁੰਚ ਰਹੇ ਨੇ। ਸਿੱਧੂ MOOSEWALA ਦੇ ਫੈਨਸ ਵੀ ਉੱਥੇ ਪਹੁੰਚੇ। 28 ਸਾਲ ਦੀ ਉਮਰ ਦੇ ਵਿੱਚ ਦੁਨੀਆ ਨੂੰ ਅਲਵਿਦਾ ਆਖਣ ਵਾਲੇ ਸਿੱਧੂ MOOSEWALA ਆਪਣੇ ਪਿੱਛੇ ਵੱਡੀ ਵਿਰਾਸਤ ਛੱਡ ਗਏ ਨੇ। ਉਹਨਾਂ ਦੇ ਗੀਤਾਂ ਦਾ ਅੱਜ ਵੀ ਇੱਕ ਵੱਡਾ ਫੈਨ ਬੇਸ ਹੈ। ਇੱਥੇ ਤੱਕ ਕਿ ਉਹਨਾਂ ਦੀ ਹੱਤਿਆ ਤੋਂ ਬਾਅਦ ਰਿਲੀਜ਼ ਹੋਏ ਗੀਤਾਂ ਨੂੰ ਵੀ ਪਹਿਲਾਂ ਵਾਂਗ ਹੀ ਪਸੰਦ ਕੀਤਾ ਜਾ ਰਿਹਾ ਹੈ। ਅੱਜ MOOSEWALA ਦੀ ਤੀਜੀ ਬਰਸੀ ਮੌਕੇ ਮਾਂ ਚਰਨ ਕੌਰ ਨੇ ਲਿਖਿਆ ਕਿ ਤੇਰੀ ਤਸਵੀਰ ਨਾਲ ਗੱਲਾਂ ਕਰਦਿਆਂ ਨੂੰ 3 ਸਾਲ ਬੀਤ ਗਏ। ਇਹ ਭਾਵੁਕ ਪੋਸਟ ਸਭ ਨੂੰ ਭਾਵੁਕ ਕਰ ਰਹੀ ਹੈ। ਫੈਨਸ ਪੋਸਟ ਤੇ ਕਮੈਂਟ ਕਰਦੇ, ਭਾਵੁਕ ਹੁੰਦੇ, ਤਸੱਲੀ ਦਿੰਦੇ ਨਜ਼ਰ ਆ ਰਹੇ ਨੇ। ਦੱਸ ਦਈਏ, ਮਾਨਸਾ ਜ਼ਿਲ੍ਹੇ ਦੇ ਵਿੱਚ 29 ਮਈ 2022 ਨੂੰ ਪੰਜਾਬ ਦਾ ਇਹ ਨਾਮੀ ਗਾਇਕ ਸਿੱਧੂ MOOSEWALA ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੰਜਾਬ ਸਣੇ ਪੂਰੀ ਦੁਨੀਆ ਦੇ ਵਿੱਚ ਸੋਗ ਦੀ ਲਹਿਰ ਛਾਈ ਰਹੀ। ਹੁਣ ਦੱਸ ਦਈਏ ਕਿ MOOSEWALA ਦੀ ਤੀਜੀ ਬਰਸੀ ਮੌਕੇ ਮਾਤਾ ਚਰਨ ਕੌਰ ਨੇ ਭਾਵੁਕ ਪੋਸਟ ਪਾ ਕੇ ਆਪਣੇ ਪੁੱਤਰ ਨੂੰ ਯਾਦ ਕੀਤਾ ਤੇ ਇਨਸਾਫ ਲਈ ਅਜੇ ਤੱਕ ਹੱਥ ਖਾਲੀ ਦੀ ਗੱਲ ਕਰਦੇ ਹੋਏ ਪੋਸਟ ਪਾਈ। ਇਹ ਪੋਸਟ ਉੱਤੇ ਫੈਨਸ ਕਮੈਂਟ ਕਰਕੇ ਸਿੱਧੂ ਨੂੰ ਯਾਦ ਕਰ ਰਹੇ ਨੇ ਤੇ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਨੇ।
ਬਸ ਜਸਟਿਸ ਫਾਰ ਸਿੱਧੂ MOOSEWALA, ਇਨਸਾਫ ਹੀ ਮੰਗਦੇ ਆ ਜੀ। ਅੱਜ ਮੈਨੂੰ ਇੱਕ ਵੀਰ ਜੀ ਦੀ ਗੱਲ ਬਹੁਤ ਮਤਲਬ ਅੰਦਰ ਤੱਕ ਚੀਰ ਗਈ। ਕਹਿੰਦੇ ਜਦੋਂ ਮੈਂ ਵੱਖ-ਵੱਖ ਤਰੀਕੇ ਅਪਣਾਉਣਾ, ਥੱਲੇ ਕਮੈਂਟ ਲੋਕ ਕਰਨ ਲੱਗ ਜਾਂਦੇ ਆ। ਜਦੋਂ ਉਹਨਾਂ ਨੇ ਕਿਹਾ ਵੀ ਮੈਂ ਤਾਂ ਜਲੀਲ ਹੋਣ ਲਈ ਜੰਮਿਆ, ਪਰ ਮੈਂ ਆਪਦੇ ਪੁੱਤ ਨੂੰ ਇਨਸਾਫ ਲੈ ਕੇ ਰਹੂੰਗਾ। ਐਦੋਂ ਵੱਡਾ ਕੋਈ ਸ਼ਬਦ ਅੱਜ ਦੀ ਰੈਲੀ 'ਚ, ਅੱਜ ਦੀ ਇਸ ਬਰਸੀ ਤੇ ਹੋ ਨਹੀਂ ਸਕਦਾ। ਇੱਕ ਜਦੋਂ ਮਾਂ-ਬਾਪ ਕਹਿ ਦੇਣ ਨਾ ਵੀ ਕੋਈ ਸਾਨੂੰ ਜਲੀਲ ਕਰੀ ਜਾਵੇ, ਅਸੀਂ ਹੋ ਲਾਂਗੇ, ਪਰ ਅਸੀਂ ਆਪਦੇ ਪੁੱਤ ਦਾ ਇਨਸਾਫ ਲੈ ਕੇ ਰਵਾਂਗੇ, ਐਦੋਂ ਗਾਹਾਂ ਤਾਂ ਕੋਈ ਗੱਲ ਹੋ ਹੀ ਨਹੀਂ ਸਕਦੀ।
ਛੋਟੇ ਸ਼ੁਭ ਨੂੰ ਮਿਲੇ ਹੋ ਤੁਸੀਂ, ਕਿਸ ਤਰੀਕੇ ਨਾਲ ਦੇਖਦੇ ਹੋ? ਬਿਲਕੁਲ ਹੂਬਹੂ ਸਿੱਧੂ ਦੀ ਕਾਪੀ ਲੱਗਦੀ।
ਲੰਮੀਆਂ ਉਮਰਾਂ ਬਖਸ਼ੇ ਉਹਨੂੰ ਪਰਮਾਤਮਾ, ਸਿੱਧੂ ਵਾਂਗੂ ਤਰੱਕੀ ਜ਼ਰੂਰ ਕਰੇ, ਪਰ ਉਹ ਤੇ ਬੁਰਾ ਸਾਇਆ ਕੋਈ ਨਾ, ਹਰ ਤਕਲੀਫ ਤੋਂ ਬਚ ਕੇ ਰਹੇ।
ਇਨਸਾਫ 'ਚ ਦੇਰੀ ਕਿਵੇਂ ਸਮਝਦੇ ਹੋ ਵੀ ਜਿਹੜੀ ਦੇਰੀ ਹੋ ਰਹੀ ਹੈ ਇਨਸਾਫ 'ਚ?
ਆਹੀ ਕਾਰਨ ਲਈ ਤਾਂ ਸਾਰੇ ਇਕੱਠੇ ਹੁੰਦੇ ਆ ਵੀ ਕੀ ਰੀਜ਼ਨ ਹੈ, ਕੀ ਕਾਰਨ ਹੈ। ਇਹੀ ਕਾਰਨ ਤਾਂ ਸਮਝ ਨਹੀਂ ਆਇਆ।
ਹਨਾ? ਇਹ ਕਾਰਨ ਜਿੱਦਣ ਸਮਝ ਆ ਗਿਆ, ਉਦਣ ਇਨਸਾਫ ਮਿਲ ਜੂਗਾ।
ਬੜੀ ਲੋਕਾਂ ਤੇ ਛਵੀ ਛੱਡ ਕੇ ਗਿਆ, ਡਾਊਨ ਟੂ ਅਰਥ ਸੀ, ਮਿੱਟੀ ਨਾਲ ਜੋੜ ਗਿਆ ਛੋਟੇ ਛੋਟੇ ਬੱਚਿਆਂ ਨੂੰ, ਕਿਵੇਂ ਦੇਖਦੇ?
ਬਥੇਰਿਆਂ ਨੂੰ ਰੋਟੀ ਪਾ ਗਿਆ ਜੀ। ਬਹੁਤ ਜਿਹੜਾ ਸਭ ਤੋਂ ਵਧੀਆ ਕੰਮ ਹੈ, ਆਪਾਂ ਕਹਿੰਦੇ ਹੁੰਦੇ ਨਾ ਵੀ ਗਰੀਬ ਦਾ ਮੂੰਹ ਹੈ ਜਿਹੜਾ, ਪਤਾ ਨਹੀਂ ਕਿੰਨਾ ਦੀ ਰੋਟੀ ਪਾ ਗਿਆ। ਇੱਕ ਇੱਕ ਕਲਾਕਾਰ ਨੂੰ ਜੇ ਤਰੱਕੀ ਦੇ ਕੇ ਗਿਆ, ਉਹਦੇ ਮਗਰ ਹਜ਼ਾਰ ਜਣੇ ਨੇ, ਪਤਾ ਨਹੀਂ ਕਿੰਨਿਆਂ ਨੂੰ, ਕਿੰਨਿਆਂ ਦਾ ਉਹ ਭਲਾ ਕਰ ਗਿਆ।
ਓਕੇ।
ਨਹੀਂ ਨਹੀਂ ਜੀ, ਦੇਖੋ, ਹਰ ਬੰਦਾ ਯਾਦ ਕਰਦਾ, ਪੂਰਾ ਪੰਜਾਬ ਸਿੱਧੂ ਬਾਈ ਨੂੰ ਯਾਦ ਕਰਦਾ। ਉਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਸਾਡੇ ਦਿਲਾਂ 'ਚ ਵੱਸਦਾ ਬਾਈ। ਸੋ ਕਈ ਵਾਰ ਕਈ ਰੁਝੇਵੇਂ ਹੁੰਦੇ ਨੇ ਲੋਕਾਂ ਦੇ, ਹਨਾ? ਸੋ ਸਾਨੂੰ ਟਾਈਮ ਮਿਲਿਆ ਜੀ, ਤਾਂ ਮੇਰੀ ਬੜੀ ਇੱਛਾ ਸੀ ਆਉਣ ਦੀ, ਮੈਂ ਆਇਆ ਬਾਈ।
ਦੇਖੀ ਬਾਈ, ਪਿੱਛੇ
ਤੇ ਬਾਈ ਜੀ,
ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਇਨਸਾਫ ਦੀ ਮੰਗ?
ਰੋਕ ਲਓ ਬਾਈ।
ਮਿਲਣਾ ਚਾਹੀਦਾ ਇਨਸਾਫ ਜੀ, ਜ਼ਰੂਰ ਮਿਲਣਾ ਚਾਹੀਦਾ। ਕਿਸੇ ਦਾ ਪੁੱਤ ਗਿਆ ਤਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਗਲ 'ਚ ਠੰਡ ਪੈਣੀ ਚਾਹੀਦੀ ਹੈ।
ਬਾਈ ਜੀ, ਡਾਕੂਆਂ ਦੇ ਮੁੰਡੇ 3 ਦੇ ਵਿੱਚ ਫੇਰ ਸਿੱਧੂ ਦਾ ਗਾਣਾ ਵੱਜੂਗਾ ਤੇ ਫਿਰ ਰੌਣਕ ਲੱਗ।
Thank you. ਉਹ ਅਸੀਂ ਟ੍ਰਿਬਿਊਟ ਦਿੱਤਾ ਜੀ ਬਾਈ ਨੂੰ ਕਿ ਐਂਡ ਟਾਈਮ ਜਿੱਤੇ ਉੱਤੇ ਫਿਲਮ ਆ ਰਹੀ ਹੈ ਤਾਂ ਬਾਈ ਨੂੰ ਟ੍ਰਿਬਿਊਟ ਦੇਣਾ ਬਣਦਾ। ਦਿਲੀ ਇੱਛਾ ਸੀਗੀ ਸਾਡੀ, ਕਿਉਂਕਿ ਅਸੀਂ ਜਦੋਂ ਡਾਕੂ ਦਾ ਮੁੰਡਾ 2 ਆਈ ਸੀ, ਪਹਿਲੀ ਤੋਂ ਹੀ ਬਾਈ ਜੁੜਿਆ ਹੋਇਆ, ਨਾਲ ਜੁੜਿਆ ਹੋਇਆ ਸੀਗਾ, ਤਾਂ 2 ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ। That time ਬਾਈ ਬਾਹਰ ਸੀਗਾ ਤਾਂ ਹੋ ਨਹੀਂ ਸਕਿਆ, ਤਾਂ ਹੁਣ ਅਸੀਂ ਬਾਈ ਨੂੰ ਟ੍ਰਿਬਿਊਟ ਦਿੱਤਾ ਜੀ।